ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Indian tv news ਤੇ ਮੈਂ ਹਾਂ ਤੀਤ ਸਿੰਘ ਸਲੇ। ਅਸੀਂ ਜ਼ੀਰਾ ਖੜੇ ਹਾਂ, ਜਿੱਥੇ ਨਸ਼ਿਆਂ ਦਾ ਯੁੱਧ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਨਾਟਕ ਕੋਰੀਓਗ੍ਰਾਫੀਆਂ ਵੀ ਕਰਾਈਆਂ ਗਈਆਂ। ਵੱਡੇ ਲੈਵਲ ਤੇ ਲੋਕਾਂ ਨੇ ਹਿੱਸਾ ਲਿਆ। ਸਾਡੇ ਨਾਲ ਰਜੇਸ਼ ਟਾਂਡੇ ਜੀ ਆ, ਗੱਲਬਾਤ ਕਰਾਂਗੇ।
ਬੋਲ ਰਹੇ ਸੀ ਵੀ ਕੋਈ ਸਟੱਡੀ ਆਈ ਹੈ, ਕੋਈ ਕਹਿੰਦਾ, ਆਪਣੇ ਭਾਈ ਸਾਹਿਬ ਬੋਲ ਕੇ ਗਏ ਪ੍ਰਧਾਨ ਜੀ, ਵੀ ਸਟੱਡੀ ਆਈ, ਕੋਈ ਕਹਿੰਦਾ ਜੀ ਵੀ ਹਰ ਦਸਾਂ ਚੋਂ ਸੱਤ ਲੜਕੀਆਂ ਜਿਹੜੀਆਂ ਕਾਲਜ ਪੜ੍ਹਦੀਆਂ, ਦਸਾਂ ਚੋਂ ਸੱਤ ਲੜਕੀਆਂ।
ਇੱਕ ਮਿੰਟ ਪਲੀਜ਼।
ਖੜ ਜਾ, ਖੜ ਜਾ, ਧਿਆਨ ਆ ਯਾਰ ਮੈਨੂੰ।
ਕਿਸੇ ਨੂੰ ਕਹਿ ਨਹੀਂ ਦੇਣਾ ਤੇ ਨਸ਼ਾ ਇੱਥੇ ਰਹਿਣ ਨਹੀਂ ਦੇਣਾ। ਮੈਂ ਚਾਹੂੰਗਾ ਤੁਸੀਂ ਸਾਰੇ ਜਣੇ ਮੇਰੇ ਪਿੱਛੇ ਹੀ ਬੋਲੋ, ਨਸ਼ੇੜੀ ਕਿਸੇ ਨੂੰ ਕਹਿਣਾ ਨਹੀਂ ਨਾ। ਇਹਨੂੰ ਦੇਖ ਕੇ, ਨਾਟਕ ਨੂੰ ਦੇਖ ਕੇ, ਸਾਡੇ ਐਸਡੀਐਮ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਦੀ ਵੀ ਆਪਾਂ ਨੂੰ ਲੱਗਦਾ ਗਲਾ ਭਰਿਆ ਹੈ, ਮੇਰਾ ਵੀ ਗਲਾ ਭਰਿਆ ਹੈ, ਅੱਖਾਂ ਭਰਿਆ ਹੈ। ਆਪਾਂ ਨੂੰ ਜਦੋਂ ਕੋਈ ਵੀ ਚੀਜ਼ ਆਪਾਂ ਐਸੀ ਦੇਖਦੇ ਹਾਂ, ਜਿੰਨਾ ਚਿਰ ਆਪਣੇ ਸਾਹਮਣੇ ਉਹ ਪ੍ਰਸਤੁਤ ਨਾ ਹੋਵੇ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਬੱਚੇ ਥੋੜੇ ਮੇਰੇ ਵੀ ਘੱਟ ਬੋਲੇ ਆ।
ਦਾ ਹੱਥ ਖੁੰਡੇ, ਪੈਰੀਂ ਜੁੱਸੇ ਨੇ, ਸਾਡੇ ਸ਼ੇਰਾਂ ਵਰਗੇ ਜੁੱਸੇ ਨੇ, ਅਰਮਾਨ।
ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਕਹਾਵਤ ਬੜਾ ਪੁਰਾਣੀ ਕਹਾਵਤ ਹੈ, ਪਰ ਮੈਨੂੰ ਲੱਗਦਾ ਹੈ ਕਿ ਸੱਚ ਦੇ ਵਿੱਚ ਹੀ ਪੰਜਾਬ ਵਿੱਚ ਜੰਮੇ ਲੋਕਾਂ ਨੂੰ ਨਿੱਤ ਮੁਹਿੰਮਾਂ ਹੁੰਦੀਆਂ ਨੇ। ਹੁਣ ਰੰਗਲਾ ਪੰਜਾਬ ਜਿਹੜਾ ਨਸ਼ੇ ਦੇ ਸੁਦਾਗਰਾਂ ਵੱਲੋਂ ਉਹਨੂੰ ਦਿਨ ਬ ਦਿਨ ਸਾਡੀ ਨੌਜਵਾਨੀ ਨੂੰ ਜਿਹੜਾ ਨਸ਼ੇ ਦੇ ਵਿੱਚ ਗ੍ਰਸਤ ਕੀਤਾ ਜਾ ਰਿਹਾ ਹੈ, ਪਰ ਪੰਜਾਬ ਦੇ ਲੋਕ, ਪੰਜਾਬ ਦਾ ਪ੍ਰਸ਼ਾਸਨ ਔਰ ਪੰਜਾਬ ਦੀ ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜ ਕੇ ਬੈਠੀ ਹੈ ਔਰ ਅਸੀਂ ਇਸ ਯੁੱਧ ਦਾ ਹਿੱਸਾ ਬਣਨ ਆਏ ਹਾਂ। ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਅੱਜ ਇੱਥੇ ਕਾਲਜਸ ਦੇ ਵਿਦਿਆਰਥੀ ਆਏ ਨੇ, ਅੱਜ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਆਏ ਨੇ, ਪਿੰਡਾਂ ਦੇ ਪੰਚ ਸਰਪੰਚ ਲੰਬਰਦਾਰ ਆਏ ਨੇ, ਔਰ ਅਸੀਂ ਇਸ ਗੱਲ ਦਾ ਤਹੱਈਆ ਕਰਕੇ ਚੱਲੇ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਉਹ ਨਸ਼ਾ, ਨਸ਼ਿਆਂ ਦਾ ਜਿਹੜਾ ਕਲੰਕ ਹੈ ਉਹ ਪੰਜਾਬੀਆਂ ਦੇ ਉੱਪਰ ਉਹ ਲਾਹ ਕੇ ਹਟਾਂਗੇ, ਕਿਉਂਕਿ ਜਿਹੜੀ ਗਿਣਤੀ ਹੈ ਉਹ ਬਿਲਕੁਲ ਥੋੜ੍ਹੀ ਹੈ, ਪਰ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਜਿਹੜਾ ਪ੍ਰਚਾਰਿਆ ਵੱਧ ਜਾ ਰਿਹਾ, ਪੰਜਾਬੀਆਂ ਨੂੰ ਨਸ਼ੇੜੀ ਵੱਧ ਦੱਸਿਆ ਜਾ ਰਿਹਾ ਹੈ, ਜਦੋਂ ਕਿ ਅੰਕੜੇ ਕੁਝ ਹੋਰ ਨੇ ਔਰ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਅਸੀਂ ਕਹਿੰਦੇ ਹਾਂ ਕਿ ਪੰਜਾਬੀ ਜਿਹੜੇ ਨੇ ਉਹ ਬੜੇ ਹੀ ਦਲੇਰ ਔਰ ਬੜੀ ਹੀ ਸਾਊ ਕਿਸਮ ਦੀ ਜਿਹੜੀ ਜਾਤ ਹੈ, ਔਰ ਪੰਜਾਬੀ ਹਰ ਜਗ੍ਹਾ ਜੇਕਰ ਜਾ ਕੇ ਆਪਣਾ ਸਥਾਨ ਬਣਾ ਸਕਦੇ ਨੇ, ਤੇ ਫਿਰ ਪੰਜਾਬ ਦੇ ਵਿੱਚ ਪੰਜਾਬੀ ਫੇਲ ਹੋ ਜਾਂਦੇ। ਪੰਜਾਬ ਦੇ ਵਿੱਚ ਪੰਜਾਬੀ ਨੂੰ ਫੇਲ ਕਰ ਦਿੱਤਾ ਜਾਂਦਾ, ਪਰ ਆਉਣ ਵਾਲਾ ਸਮਾਂ, ਜਿਸ ਤਰ੍ਹਾਂ ਲੋਕ ਜਾਗਰੂਕ ਹੋ ਰਹੇ ਨੇ, ਪੰਜਾਬ ਫਿਰ ਅੱਗੇ ਵਾਂਗ ਸੋਨੇ ਦੀ ਚਿੜੀ ਬਣ ਜਾਊਗਾ। ਅੰਤ ਦੇ ਵਿੱਚ ਮੈਂ ਉਹ ਲਾਈਨਾਂ ਯਾਦ ਆਉਂਦੀਆਂ ਨੇ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਦੇ ਹੋਵੇ, ਮੇਰਾ ਜੀਣਾ ਮੇਰੇ ਯਾਰ ਦੀ ਨਿਸ਼ਾਨੀ।
ਮੈਂ ਦੇਖਿਆ ਜੀ ਇੱਥੇ ਜ਼ੀਰੇ ਦੇ ਵਿੱਚ ਇੱਥੇ ਆੜ੍ਹਤੀ ਐਸੋਸੀਏਸ਼ਨ, ਸ਼ੈਲਰ ਐਸੋਸੀਏਸ਼ਨ ਅਤੇ ਜਿਹੜੇ ਐਮਐਲਏ ਸਾਹਿਬ ਦੇ ਇਹਨਾਂ ਦੇ ਵੱਲੋਂ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਜਿਹੜਾ ਇਲਾਕੇ ਦੇ ਵਿੱਚ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਛਿੜਿਆ ਹੋਇਆ, ਉਸ ਨੂੰ ਬਹੁਤ ਵਧੀਆ ਹੁੰਗਾਰਾ ਹੁਲਾਰਾ ਮਿਲਿਆ ਤੇ ਲੋਕਾਂ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਇਸ ਚੀਜ਼ ਦਾ ਵੀ ਜਿਹੜੀਆਂ ਵੀ ਇਹ ਸਰਕਾਰ ਵੱਲੋਂ, ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜੀ ਇਹ ਨਸ਼ੇ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸ ਦੌਰਾਨ ਪੰਚ, ਸਰਪੰਚ, ਸਾਰੇ ਇਲਾਕੇ ਦੇ ਸਟੂਡੈਂਟ, ਕਾਲਜਸ ਦੇ, ਉਹ ਸਾਰਿਆਂ ਨੇ ਇੱਥੇ ਹਿੱਸਾ ਲਿਆ ਵੱਡੀ ਗਿਣਤੀ ਦੇ ਵਿੱਚ, ਜਿਸ ਦੇ ਵਿੱਚ ਬਹੁਤ ਹੀ ਅ, ਅ, ਜਿਹੜੇ ਬੁਲਾਰਿਆਂ ਨੇ ਵਧੀਆ ਬੋਲਿਆ ਤੇ ਜਿਹੜੇ ਸਟੂਡੈਂਟਸ ਨੇ ਵੀ ਇਹਦੇ ਵਿੱਚ ਹਿੱਸਾ ਲਿਆ ਤੇ ਜਾਣਕਾਰੀ 'ਚ ਵਾਧਾ ਹੋਇਆ, ਉਹਨਾਂ ਦੀ ਅਵੇਅਰਨੈਸ ਹੋਰ ਵਧੀ ਹੈ। ਤੇ ਅਵੇਅਰਨੈਸ ਮੈਂ ਇਹੀ ਬੇਨਤੀ ਕੀਤੀ ਹੈ ਸਾਰੇ ਸਟੂਡੈਂਟਸ ਨੂੰ ਵੀ ਤੇ ਜਿਹੜੇ ਪਤਵੰਤੇ ਸ਼ਹਿਰੀ ਹੈ ਤੇ ਸ- ਸਰਪੰਚ ਸਾਹਿਬਾਨ ਹੈ, ਪੰਚ ਸਾਹਿਬਾਨ ਹੈ, ਵੀ ਆਪਾਂ ਅੱਗੇ ਵੱਧ ਕੇ ਆਈਏ ਤੇ ਇਹ ਨਸ਼ਿਆਂ ਦੇ ਖਿਲਾਫ ਆਪਾਂ ਡਟ ਕੇ ਲੜਾਈ ਲੜੀਏ।
ਅ, ਸਰ, ਲੋਕਾਂ ਦਾ ਕਹਿਣਾ ਕਿ ਮੈਡੀਕਲ ਮੈਡੀਕਲਾਂ ਤੇ ਵੀ ਜਿਹੜੇ ਨਸ਼ੇ ਵਿਕ ਰਹੇ ਨੇ, ਕੀ ਉਹਨਾਂ ਤੇ ਵੀ ਐਕਸ਼ਨ ਹੋਏਗਾ?
ਅਸੀਂ ਕਰੀਬ ਉੱਨੀ ਵਾਰੀ ਰੇਡਸ ਕਰ ਚੁੱਕੇ ਹਾਂ ਮੈਡੀਕਲ ਜਿਹੜੇ ਜਿਹੜੀਆਂ ਦੁਕਾਨਾਂ, ਉਹਨਾਂ 'ਚੋਂ ਐਕਸ਼ਨ ਵੀ ਲਿਆ, ਇੱਕ ਦੁਕਾਨ ਦਾ ਲਾਇਸੈਂਸ ਵੀ ਰੱਦ ਕੀਤਾ ਤੇ ਐਵੇਂ ਇਹ ਜਾਰੀ ਰਹੂਗਾ। ਜੇ ਇਹ ਮੈਡੀਕਲ ਨਸ਼ੇ ਵੇਚਣਗੇ ਅਨਅਧਿਕਾਰਤ ਤੌਰ ਤੇ, ਜਿਹੜੇ ਨੂੰ ਨਹੀਂ ਵੇਚ ਸਕਦੇ ਕਾਨੂੰਨੀ ਤੌਰ ਤੇ, ਉਹਨਾਂ ਤੇ ਐਕਸ਼ਨ।
ਜ਼ਿਆਦਾਤਰ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.